ਬਸ ਕਿਹੜੀ ਜੋ ਬੰਦਾ
ਨਾ ਰੋ ਨਾ ਪੁੱਤ, ਰੋ ਨਾ, ਰੋ ਨਾ ਮੇਰੀ ਧੀ ਰਾਣੀ, ਰੋ ਨਾ। ਮੈਂ ਆ ਗਿਆ ਪੁੱਤ, ਸਾਰਾ ਕੁਛ ਸੈੱਟ ਕਰ ਗਿਆ।
ਫੁੱਫੜਾ, ਮੈਂ ਤਾਂ ਪੱਟੀ ਗਈ ਜਿਹਨੂੰ ਇੰਨੇ ਚਾਵਾਂ ਲਾਡਾਂ ਨਾਲ ਵਿਆਹ ਕੇ ਲਿਆਇਆ ਸੀ।
ਹਾਏ ਨਾ ਕੋਈ ਨੀ। ਮੱਥਾ ਟੇਕਣ ਵਾਲੇ ਤੇਰੇ ਲੱਛਣ ਨਹੀਂ, ਲੱਛਣ ਨਹੀਂ ਤੇਰੇ ਮੱਥਾ ਟੇਕਣ ਵਾਲੇ।
ਚੱਲ ਕੋਈ ਨਹੀਂ ਭਾਬੀ, ਬਹਿ ਜਾ ਬਹਿ ਜਾ ਬਹਿ ਜਾ।
ਹਾਂ ਜਿਉਂਦੇ, ਹਾਂ ਜਿਉਂਦੇ ਰਹਿ, ਜਿਉਂਦੇ
ਮੈਨੂੰ ਤਾਂ ਰੋਲ ਕੇ ਰੱਖ ਦਿੱਤਾ ਫੁੱਫੜਾ, ਰੋਲ ਕੇ ਰੱਖਤਾ।
ਫੁੱਫੜਾ ਪੈਰੀ ਪੈਂਦੇ ਆ।
ਜਿਉਂਦੇ ਰਹੋ, ਜਿਉਂਦੇ ਰਹੋ ਵੀ, ਜਿਉਂਦੇ ਰਹੋ, ਜਿਉਂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਪੁੱਤ ਠੀਕ ਆ? ਹਾਂ ਰੋ ਨਾ ਮੇਰਾ ਪੁੱਤ, ਮੈਂ ਆ ਗਿਆ।
ਕੋਈ ਨੀ, ਬਹਿ ਜਾ ਭਾਬੀ, ਬਹਿ ਜਾ
ਹਾਂ
ਜਦੋਂ ਦਾ ਮੇਰਾ ਬਾਪ ਮੁੱਕਿਆ, ਮੈਂ ਤਾਂ ਤੈਨੂੰ ਹੀ ਆਪਣਾ ਬਾਪ ਸਮਝਿਆ।
ਕੋਈ ਨੀ ਪੁੱਤ, ਮੈਂ ਤੇਰਾ ਪਿਓ ਹੀ ਹਾਂ, ਤਾਂ ਹੀ ਪਹਿਲੀ ਬੱਥੇ ਚੜਿਆ ਆਇਆ ਜਦੋਂ ਤੇਰਾ ਫੋਨ ਗਿਆ ਤੀ। ਹਾਂ ਬਾਈ ਜੋ, ਕੋਈ ਨੀ ਬਾਈ, ਰੋ ਨਾ ਮੇਰੀ ਧੀ, ਰੋ ਨਾ।
ਆ ਜਾ ਫੁੱਫੜਾ, ਆ ਜਾ ਫੁੱਫੜਾ, ਉਰੇ ਆ ਜਾ, ਉਰੇ ਆ ਜਾ।
ਹਾਂ ਹਾਏ ਹਾਏ, ਤੇਰੇ ਕੋਲੇ ਬਹਿਣ ਨੂੰ ਨੀ ਜੀ ਕਰਦਾ ਕੰਜਰਾ, ਜਿਹੜਾ ਚੰਨ ਤੂੰ ਚੜਾਤਾ।
ਨਾ ਰੋ, ਨਾ ਰੋ, ਬਹਿ ਜਾ। ਹੁਣ ਹੋ ਜੂ ਹੱਲ ਸਾਰਾ।
ਹਾਏ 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 ਹਾਏ, ਨਾ ਰੋ ਨਾ ਮੇਰਾ ਪੁੱਤ, ਰੋ ਨਾ।
ਪਾਣੀ ਦੇ, ਪਾਣੀ ਦੇ, ਪਾਣੀ ਪਾਣੀ ਦੇ।
ਮੈਂ ਆ ਗਿਆ ਹੁਣ, ਸਾਰਾ ਕੰਮ ਸੈੱਟ ਕਰਕੇ ਜਾਊਂ।
ਫੁੱਫੜਾ, ਆਪਣੇ ਕਰਮਾਂ ਨੂੰ ਰੋਨੀ ਆ ਮੈਂ।
ਹਾਂ
ਮੈਂ ਕਹਿੰਦਾ ਵੀ ਇਹ ਬੰਦਾ ਹੋਵੇ ਨਾ ਮਰ ਜੇ। ਹੇ ਪਰਮਾਤਮਾ ਨੇ ਸੁਣਦਾ ਕਦੇ ਤੱਕ ਲੈ ਇਹ ਸੜੇ ਬੰਦੇ ਨੂੰ, ਲੜੂ ਬੰਦੇ ਨੂੰ ਡੱਗ ਜੀ ਨਾ ਹੋਵੇ, ਮੁਸ਼ਕਲ ਨਾ ਸਾਹਿਬ ਹੈ ਬੰਦੇ
ਓਏ ਮਲੰਗ ਬੰਦੇ ਨੂੰ ਬੁਲਾਇਆ ਕਿਹਨੇ ਇਹਨੂੰ ਓਏ?
ਉਹ ਮੈਂ ਬੁਲਾਇਆ, ਲਾ ਹੱਥ ਕਿਵੇਂ ਲਾਊ, ਲਾ ਹੱਥ।
ਹਾਂ ਫੁੱਫੜਾ ਖਮੜਾ ਨੇ ਬੋਲਿਆ
ਓਏ ਫੁੱਫੜਾ, ਇਹ ਜਲੰਧਰ ਦੂਰਦਰਸ਼ਨ ਹੈ, ਸਾਰੇ ਪਿੰਡ ਚ ਰੌਲਾ ਪਾ ਦੂ ਏ।
ਡਾਉ ਮੈਂ ਤੇ ਖਬਰ ਡਾਉ। ਮੈਂ ਕਹਿੰਦਾ ਫੋਟੋ ਲੱਗੇ ਸੜੇ ਬੰਦੇ ਸਾਰੇ ਪੁਲਿਸ ਖੰਭੇ ਤੇ।
ਚੱਲ ਕੋਈ ਨੀ, ਕੋਈ ਨੀ, ਬਹਿ ਜਾ ਬਈ, ਬਹਿ ਜਾ
ਬਹਿ ਜਾਓ ਫੁੱਫੜ ਜੀ, ਬਹਿ ਜਾਓ, ਬਹਿ ਜਾਓ,
ਹਾਂ
ਬਹਿ ਜਾ ਬਹਿ ਜਾ ਬਹਿ ਜਾ, ਕੋਈ ਨੀ।
ਗੱਲ ਕਰਨ ਦੋ, ਕੋਈ ਨਾ, ਬਹਿ ਜਾਓ।
ਅੱਖਾਂ ਦੇਖ ਕਿਵੇਂ ਕੱਢਦਾ ਜਿਵੇਂ ਕੋਈ ਚੱਕ ਲਿਆ ਹੁੰਦਾ।
ਹਾਂ ਬੇਈਮਾਨ ਬੇਈਮਾਨ ਫੁੱਫੜ ਜੀ ਬੇਈਮਾਨ।
ਉਹ ਕੋਈ ਨਾ ਫੁੱਫੜ, ਛੱਡ।
ਨਾ ਚਾਚੇ ਦੇ ਕੰਮ ਕਰ ਲੈ ਤੂੰ।
ਹਾਂ
ਫੁੱਫੜਾ ਕਾਹਨੂੰ ਇਹਦਾ ਵੀ ਬਦਨਾਮ ਕਰਦੇ ਤੁਲ ਗਏ ਮੈਨੂੰ। ਮੈਂ ਭਲਾ ਇਹ ਜਿਹਾ ਹੈਗਾ, ਮੈਂ ਤੇਰੇ ਹੱਥਾਂ 'ਚ ਪਲਿਆ ਹੋਇਆ ਹੈ। ਸਾਧ ਬੰਦਾ, ਮੈਨੂੰ ਤਾਂ ਜਿੱਥੇ ਮਰਜ਼ੀ ਰੋਟੀ ਦੇ ਦੋ, ਚਾਹੇ ਜਿਵੇਂ ਮਰਜ਼ੀ ਦੇ ਦੋ, ਮੈਂ ਤਾਂ ਡਾਂ ਗੱਲੇ ਕੋਈ ਦੇ ਪੈਰ ਨਹੀਂ ਧਰਿਆ ਕਦੇ। ਹੁਣ ਧਰੂ ਭਲਾ ਮੈਂ ਤਾਂ ਨਹੀਂ
ਇੱਥੇ ਚੁੱਪ ਕਰ ਜਾ ਫੁੱਫੜ ਜੀ, ਕਰ ਜਾ। ਮੈਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦੀ ਆ।
ਹਾਂ
ਜਿੰਨੀ ਵਾਰ ਵੀ ਮੇਰੇ ਭਾਈ ਆਏ ਆ, ਏਦਾਂ ਦੇ ਮੌਕੇ ਤੇ ਆਏ ਆ, ਕਦੀ ਖੁਸ਼ੀ ਨਾਲ ਮੇਰੇ ਭਾਈ ਨਹੀਂ ਇੱਥੇ ਆਏ। ਬੱਗੜਾ, ਲਿਆ ਅੰਦਰੋਂ ਫੋਟੋ, ਲਿਆ ਫੋਟੋ ਬੱਗੜਾ,
ਲਿਆ ਫੋਟੋ, ਲਿਆ ਤੇ ਭਾਈ ਬੱਗੜਾ, ਕਿਹੜੀ ਫੋਟੋ ਆ? ਦੇਖ
ਲਿਆਉਂਦਾ ਫੁੱਫੜ ਜੀ ਫੋਟੋ।
ਐਲਬਮ
ਲਿਆ ਬੱਗੜਾ।
ਹੁਣ ਹੁਣ ਯਕੀਨ ਆਊਗਾ ਚਾਚੀ ਸਾਰਿਆਂ ਨੂੰ।
ਕਰਾਈ ਪਿਆ ਐਲਬਮ। ਹਾਂ ਐਲਬਮ ਕਰਾਈ ਪਿਆ ਐਲਬਮ।
ਐਲਬਮ ਬਹੁਤ ਕਹਿੰਦਾ ਆ
ਕੁੱਤਾ ਮੈਂ ਸੌਦਾ ਲੈਣ ਗਿਆ।
ਐ
ਹੁਣ ਮੇਰੀ ਗੱਲ ਸੁਣ ਸੁਣ ਜੋਗਾ। ਮੈਂ ਸੌਦਾ ਲੈਣ ਗਿਆ ਉੱਥੇ ਆਸੂ ਹੱਟ ਤੇ ਭਸਮ ਕਰਾਵੇ ਹੈ, ਭਸਮ ਪਵਾਵੇ ਅਖੇ ਮੈਂ ਤਾਂ ਜਵਾਨ ਹੋਣਾ ਦੁਬਾਰੇ ਕਾਲੇ ਵਾਲ ਕਰਨੇ। ਮੈਨੂੰ ਮੈਨੂੰ ਕਵੀ ਬੋਲਦਾ, ਕਹਿੰਦਾ ਮੇਰਾ ਬਾਬਾ ਸੀ, ਮੈਂ ਦੁੱਧ ਦਵਾਈ ਲੈਣਾ ਤੇ ਚਾਰੇ ਚਾਰੇ ਮੈਨੂੰ ਕਵੀ ਕਹਿੰਦਾ
ਆਉਂਦਾ ਇਹ।
ਫੁੱਫੜਾ, ਮੈਂ ਤਾਂ ਤੈਨੂੰ ਉਡੀਕਦੀ ਸੀ, ਮੈਂ ਤਾਂ ਆਪਣੇ ਭਾਈਆਂ ਨੂੰ ਵੀ ਨਹੀਂ ਫੋਟੋ ਦਿਖਾਈ। ਜਿਉਂਦਿਆਂ ਦਾ ਮਰਨ ਹੋ ਜਾਊ ਮੇਰੇ ਭਾਈਆਂ ਦਾ ਜਿਹਨਾਂ ਨੇ ਫੋਟੋ ਵੇਖ ਲਈ।
ਤੁਸੀਂ ਉੱਪਰ ਬਾਈ ਸੀ ਪੀ ਤੁਸੀਂ ਨਾ ਬਾਹਰ ਹੋ।
ਕੰਜਰਾ, ਇਹ ਕੀ ਚੰਦ ਚੜਾਤਾ ਤੂੰ, ਇਹ ਕੀ ਸੱਪ ਕੱਢ ਮਾਰਿਆ ਤੂੰ?
ਫੁੱਫੜਾ, ਮੈਂ ਤਾਂ ਨੇਮੋ ਨੇਮ ਵਾਲੀ ਗੱਲ ਹੈ, ਮੈਂ ਮੈਂ ਤੜਕੇ ਦਾ ਸੰਗ ਸੁੱਟ ਰਿਹਾ ਕਹਿੰਦੇ ਦਾ ਵੀ ਮੈਂ ਤਾਂ ਹੈ ਹੀ ਨਹੀਂ ਹਜੇ ਕੰਮ ਦੇ ਵਿੱਚ, ਜਮੀ ਨਹੀਂ ਹੈਗਾ।
ਕਰੇਵਾ ਪੜਾ ਰਿਹਾ ਬਾਰੇ ਬਾਰੇ ਕਰੇਵਾ ਪੜਾ ਰਿਹਾ ਖੜੇ ਹੋ ਬੰਦੇ।
ਅਰੇ ਵਾਹ ਪੜਾ ਬੰਦਾ ਦਾ ਹੈਗਾ ਹੈ
ਲਿਆ ਫੜਾ, ਫੜਾ ਬੱਗੜਾ, ਫੜਾ,
ਉਹ ਐਲਬਮ ਕਰਾਈ ਪਿਆ ਐਲਬਮ ਉਹ ਦੇਖੋ।
ਫੁੱਫੜ ਜੀ ਆਹ
ਫੜਾ।
ਉਹ ਤੇਰਾ ਬੇੜਾ ਬਈ
ਦੇਖੋ
ਆ ਦੇਖ ਲੈ ਜੀ, ਆ
ਬੇੜਾ ਭਾਈ ਜੇ ਤੇਰਾ।
ਉਹ ਮਰ ਜੇ
ਦੇਖ ਲਓ,
ਉਹ ਦਿਖਾਓ ਮਾੜੀ ਜੀ।
ਖੜਾ ਜੀ ਉਹਦੇ।
ਆ ਦੇਖ ਲਓ ਲੋਕੋ, ਆ ਸਰਜੀਤ ਕੌਰ ਲੁੱਟੀ ਗਈ ਆ।
ਉਹ ਓਏ ਆ ਕੀ
ਉਹ ਤੇਰਾ
ਆ ਭੂਰੇ ਨੇ ਹੋਰ ਰੰਨ ਰੱਖੀ ਆ ਪਰ ਮੇਰੇ ਦੋਤੇ ਦੀ ਸੱਸ।
ਪਹਿਲੇ ਰੋਲਾ, ਮੈਂ ਤੂੰ ਦੇਖਣ ਜਾਂਦਾ, ਤੂੰ ਰੋਲਾ ਹਾਂ ਉਹ ਤੂੰ ਮਰ ਜਾਏ।
ਓਏ ਆ ਕੀ ਆ ਓਏ, ਆ ਕੀ ਆ ਦੱਸ।
ਓਏ ਕਾਹਨੂੰ ਐ ਫੁੱਫੜਾ, ਇਹ ਤੁਸੀਂ ਐ ਪੈ ਦੇਖੋ ਪਹਿਲਾਂ ਸਕੂਲ ਪੜੀਆਂ ਲਿਖੀਆਂ ਨੇ। ਅਰੇ ਆ ਪੁੱਤ ਸਿੱਪੀ ਰਿਆ।
ਕੁੜੀਆਂ ਨੂੰ ਨਾ ਬੁਲਾ ਸ਼ਰਮਾ, ਕੁੜੀਆਂ ਤੇ ਮਾੜਾ ਅਸਰ ਪਊ।
ਇਹ ਦਿਖਾ ਲਓ, ਮੂੰਹ ਦਿਖਾ ਲਓ ਭਾਈ, ਮੂੰਹ ਦਿਖਾ ਲਓ।
ਤੂੰ ਐ ਦੱਸ ਭਾਈ, ਤੁਸੀਂ ਦੋਏ ਮੇਰੀਆਂ ਧੀਆਂ ਪੜੀਆਂ ਲਿਖੀਆਂ ਆ, ਮੈਂ ਆ ਭਾਈ?
ਨਾ ਹੋਰ ਕੌਣ ਆ ਪਾਪੇ, ਤੂੰ ਹੀ ਤਾਂ ਹੈਗਾ।
ਸਿੱਪੀ ਮੈਂ ਹੀ ਆ ਭਾਈ ਇਹ?
ਓ ਰੋਲਾ ਮੇਰਾ ਪੁੱਤਰ।
ਮੈਂ ਤੂੰ ਹੀ ਤਾਂ ਹੈਗਾ।
ਨੀ ਪੁੱਤ, ਕਿਉਂ ਰੋਈ ਜਾਨੀ ਆ? ਆ ਤੇਰਾ ਪੋਤਾ ਸੜਿਆ ਜਾ, ਆ ਦੇਖ ਇਹਦਾ ਕਿੱਡੀ ਸੋਹਣੀ ਮੂਰਤ ਆ।
ਮੈਨੂੰ ਇਹ ਦੱਸ, ਇਹ ਮੇਰੇ ਮੇਰੇ ਮੂੰਹ ਵਰਗਾ ਮੂੰਹ ਹੈ ਇਹਦਾ?
ਹੋਰ ਸਾਲਿਆ ਤੇਰਾ ਛੋਟਾ ਭਾਈ ਆ, ਸ਼ਰਮ ਨਹੀਂ ਆਉਂਦੀ ਤੈਨੂੰ?
ਨਾ ਪਾਪੇ, ਕਦੇ ਮੇਰੇ ਐ ਸਿਰ ਤੇ ਹੱਥ ਰੱਖਿਆ, ਕਦੇ ਸਿੱਪੀ ਦੇ ਸਿਰ ਤੇ ਹੱਥ ਰੱਖਿਆ, ਦੱਸ ਕਿਵੇਂ ਦੱਸ ਉਹਦਾ ਸਿਰ ਤੇ ਹੱਥ ਧਰੀ ਖੜਾ ਹੈਗਾ? ਜ਼ਿਆਦਾ ਧੀ ਹੈ ਤੇਰੀ।
ਓਏ ਭਾਈ ਮੈਂ ਇੱਕ ਹੱਦ ਹੋ ਗਈ ਓਏ, ਕਿਵੇਂ ਤੁਹਾਨੂੰ ਯਕੀਨ ਦਵਾਵਾਂ ਮੈਂ?
ਇਹੀ ਆ ਮਾਮਾ ਜੀ।
ਨਾ ਤੂੰ ਦੇਖ ਲੈ ਭਾਈ ਕੁੜੀਏ।
ਮਾਸਾ ਤਾਂ ਲੱਗਦਾ ਤਾਂ ਤੂੰ ਹੀ ਆਂਗਾ।
ਉਹ ਪ੍ਰਾਹੁਣਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਕਹਿੰਦਾ ਤਾਂ ਤੂੰ ਆਇਆ, ਕਹਿੰਦਾ ਮੇਰੇ ਮੂੰਹ ਵਰਗਾ ਮੂੰਹ ਆ। ਨਾ ਤੇਰੀ ਮਾਂ ਨੇ ਜੋੜੇ ਜੰਮੇ ਸੀ ਤੁਸੀਂ।
ਆ ਦੇਖ ਲੈ ਦੰਦ ਕਿਵੇਂ ਕੱਢ ਰੱਖੇ ਆ।
ਫੁੱਫੜ ਜੀ ਦੇਖ
ਮੇਰੇ ਸਿਰ 'ਚ ਸੌ ਘੜਾ ਪਾਣੀ ਦਾ।
ਓਏ ਸ਼ਰਮ ਕਰ ਲਾ ਓਏ, ਸ਼ਰਮ ਕਰ ਲਾ ਕੰਜਰਾ, ਬਰਾਬਰ ਦੀਆਂ ਧੀਆਂ ਵਿਆਹੀਆਂ ਵੀਆਂ ਤੇਰੀਆਂ, ਕੀ ਕੀਤਾ ਤੂੰ ਕੰਜਰਾ?
ਏ ਦੋਤਿਆਂ ਪੋਤਿਆਂ ਵਾਲਾ ਹੋ
ਆਹ ਕੀ ਕਰਤਾ ਤੂੰ?
ਹਫਸੇ ਦਾ ਰੋਗ ਲੱਗ ਗਿਆ, ਹਫਸੇ ਦਾ ਰੋਗ ਲੱਗ ਗਿਆ ਕਵੀ ਨੂੰ।
ਹਾਏ
ਹਾਏ ਹਾਏ ਓਏ, ਆਹ ਕੀ ਕਰਤਾ ਕੰਜਰਾ, ਕੀ ਕਰੀਏ?
ਹਾਏ, ਮੈਨੂੰ ਮਾਰ ਦੇ।
ਤੁਸੀਂ ਐ ਕਰੋ ਭਾਈ, ਮੈਨੂੰ ਲਾ ਦਿਓ ਫਾਹੇ।
ਓ ਚਾਰਿਆ, ਮੈਨੂੰ ਫਾਹੇ ਲਾ ਦੇ ਤੂੰ, ਆ ਮੇਰਾ ਘੁੱਟ ਦੇ ਗਲ ਗਲ ਘੁੱਟ।
ਮਾਰ ਦੋ ਗਲ ਘੋੜ ਦੋ ਮੇਰਾ।
ਹੁਣ ਨਾ ਹੱਥ ਤੂੰ, ਹੁਣ ਨਾ ਹੱਥ ਤੂੰ, ਉਲਟਾ ਕੰਜਰ ਕੁੜੀ ਆ ਮਾਰਦਾ। ਹਾਏ ਹਾਏ।
ਦੇਖ ਲੈ ਫੁੱਫੜਾ, ਗਲਤ ਹੈ,
ਤੈਨੂੰ ਸ਼ਰਮ ਹੈ ਨਹੀਂ ਆਈ ਨੂੰ?
ਇਹੋ ਜਿਹਾ ਨਹੀਂ ਹੈਗਾ ਸੀ ਤੂੰ।
ਗੁੱਸਾ ਕਰਦਾ।
ਇੱਥੇ ਬੈਠਾ, ਤੈਨੂੰ ਫੇਰ ਕੁੱਟੂ।
ਓ ਭਾਈ,
ਚੱਲ ਕੋਈ ਨਹੀਂ ਫੁੱਫੜਾ, ਤੂੰ ਨਾ ਡਿੱਗ ਜੀ।
ਬੈਠੋ ਬੈਠੋ ਭਾਈ, ਬੈਠੋ ਬੈਠੋ ਬੈਠੋ। ਓਏ ਐਂ ਕਰੋ, ਇੱਕ ਜਣਾ ਜਾ ਕੇ ਮਗਰ ਜਾਓ, ਕਬੀ ਦੇ ਮਗਰ ਜਾਓ ਜਾਣਾ।
ਉਹ ਕਿਧਰੇ ਨਹੀਂ ਮੰਨਦਾ ਹੈਗਾ ਉਹ।
ਉਹ ਭੱਜੂਗਾ ਭੱਜੂਗਾ, ਉਹ ਕਬੀ ਨੂੰ ਫੜ ਕੇ ਲਿਆਊ।
ਇਹਦੀ ਰੰਨ ਨੂੰ ਲੈ ਆਓ, ਸੱਜ ਸਵਰ ਕੇ ਇਹਦੇ ਨਾਲ ਬਹਿ ਜਵੇ ਉਹ। ਓ ਮੈਨੂੰ ਕੱਢ ਦੋ ਬਾਹਰ, ਮੈਂ ਕੀ ਲੈਣਾ ਇਹਦੇ ਤੋਂ, ਇਹਨੇ ਮੇਰੇ ਤੋਂ ਕੀ ਲੈਣਾ ਬੁੱਢੀ ਤੋਂ। ਮੈਨੂੰ ਨਹੀਂ ਸੀ ਪਤਾ ਕਿਉਂ ਕਹਿੰਦਾ ਤੇਰੇ ਗੋਡੇ ਦੁਖਦੇ ਆ, ਤੇਰਾ ਬੂਥਾ ਪਾਥੀ ਤੂੰ ਗੋਹੇ ਦੇ ਫੋਸ ਵਰਗੀ। ਮੈਨੂੰ ਕੀ ਪਤਾ ਸੀ ਵੇ ਮੇਰੀ ਸੌਕਣ ਹੋਰ ਚੱਕੀ ਫਿਰਦਾ ਨਾਲ।
ਛਿਪਕਲੀਆਂ ਖਾਂਦਾ, ਛਿਪਕਲੀਆਂ, ਦੋ ਛਿਪਕਲੀਆਂ ਦਾ ਪਾਊਡਰ ਪਵਾਇਆ ਮੇਰੇ ਸਾਹਮਣੇ।
ਅੱਪੜੀਆਂ ਖਾਂਦਾ।
ਛਿਪਕਲੀਆਂ ਦਾ ਪਾਊਡਰ ਲਿਆਇਆ।
ਫੋਟੋ ਆ ਫੁੱਫੜ ਜੀ, ਫੈਮਿਲੀ ਫੋਟੋ ਮੈਂ ਨਹੀਂ ਕਰਾਈ ਜੱਸੀ ਨਾਲ।
ਉਹ ਸਿਰ ਸਿਰ ਪਲਾਉਂਦਾ ਗਾੜਾ ਟੀ ਟੈਨ ਦਾ ਸਿਰ ਪਲਾਉਂਦਾ, ਆਪਣੀਆਂ ਧੀਆਂ ਦਾ ਸਿਰ ਨਹੀਂ ਪਲਾਉਂਦਾ ਕੁੱਤਿਆ ਹੈ। ਉਹ ਬਗਾਨੀ ਬਗਾਨੀ ਔਰਤ ਦੇ ਸਿਰ ਪਲਾਉਂਦਾ ਤੂੰ।
ਲੈ ਫੁੱਫੜਾ, ਆ ਬੰਨੇ ਦੋ ਹੱਥ, ਤੂੰ ਸਾਡਾ ਇਹ ਕੰਜਰ ਨਾਲੋਂ ਨਿਬੇੜ, ਅਸੀਂ ਤਾਂ ਆਪਦੀ ਕੁੜੀ ਨੂੰ ਲੈ ਕੇ ਜਾਂਦੇ ਹੋਈਏ।
ਤੇਰਾ ਦਿਮਾਗ ਖਰਾਬ ਹੋਇਆ? ਉਹ ਕੰਜਰ ਤਾਂ ਭਾਲਦਾ ਉਹ ਵੀ ਕਦੋਂ ਤੁਸੀਂ ਇਹਨੂੰ ਲੈ ਕੇ ਜਾਵੋ ਤੇ ਮੈਂ ਨਵੀਂ ਜਨਾਨੀ ਨੂੰ ਘਰੇ ਲੈ ਕੇ ਆਵਾਂ। ਤੁਸੀਂ ਘਰ ਬਸਾਉਣਾ ਗਏ ਜਾ ਰਹੇ ਨਾ।
ਉਹ ਹੋਰ ਫੱਫੜਾ, ਹੁਣ ਛਿੱਤਰ ਖਾਈ ਜਾਈਏ ਜੇ ਕੁੜੀ ਨੂੰ ਕਿਵੇਂ ਦੈ ਦੈ ਕੁੱਟ ਗਿਆ, ਸਾਡੀ ਬੇਇੱਜ਼ਤੀ ਕਰਦਾ, ਹੋਰ ਭਲਾ ਕੀ ਕਿਵੇਂ ਨਿਬੜੂ ਗੱਲ?
ਓਏ ਨਿਬੜੂ ਕਿਵੇਂ? ਗੱਲ ਸੁਣ, ਮੈਂ ਇਹਨੂੰ ਛੋਟੇ ਜਿਹੇ ਹੁੰਦੇ ਨੂੰ ਬਥੇਰਾ ਚੱਕ ਜਾ ਰਿਹਾ। ਕੰਜਰ ਉੱਤੇ ਮੂਤ ਦਿੰਦਾ ਸੀ, ਪਰ ਹੁਣ ਕੰਜਰ ਇਹ ਕੀ ਪਤਾ ਸੀ ਵੀ ਸਿਰ ਤੇ ਮੂਤੂਗਾ। ਮੈਂ ਸਾਰਾ ਕੁਝ ਸੈੱਟ ਕਰ ਲੂਗਾ।